ਗੁਰਦੁਆਰਾ ਅੜੀਸਰ ਸਾਹਿਬ ਦਾ ਇਤਿਹਾਸ ਕੀ ਹੈ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ ਸੀ, ਜਿਹੜਾ ਵੀ ਤੁਹਾਡਾ ਕਾਰਜ ਅੜਿਆ ਹੋਊਗਾ ਇੱਥੇ ਦਰਸ਼ਨ ਇਸ਼ਨਾਨ ਅਰਦਾਸ ਕਰਿਓ, ਉਹ ਅੜਿਆ ਹੋਇਆ ਕਾਰਜ ਨਿਕਲ ਜਾਵੇਗਾ। ਬਰਨਾਲੇ ਜ਼ਿਲ੍ਹੇ ਦੇ ਵਿੱਚ ਹੰਡਾਇਆ ਇਲਾਕੇ ਦੇ ਵਿੱਚੋਂ ਹੁੰਦੇ ਹੋਏ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਗੁਰੂ ਸਰ ਪੱਕਾ ਗੁਰੂ ਸਰ ਕੱਚੇ ਤੋਂ ਹੁੰਦੇ ਹੋਏ ਅੱਗੇ ਜਾਂਦੇ ਆ ਨਾ, ਤੇ ਪਿੰਡ ਧੌਲੇ ਦੇ ਵਿੱਚ ਪਹੁੰਚਦੇ ਆ। ਪਿੰਡ ਧੌਲੇ ਦੀ ਜੂਹ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਘੋੜਾ ਅੜੀ ਕਰ ਜਾਂਦਾ ਹੈ। ਘੋੜੇ ਨੇ ਅੜੀ ਕੀਤੀ ਤੇ ਸੰਗਤ ਪੁੱਛਦੀ ਹੈ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਘੋੜੇ ਨੇ ਅੜੀ ਕਿਉਂ ਕੀਤੀ ਹੈ? ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਅਗਲੇ ਪਾਸੇ ਮੁਗਲਾਂ ਨੇ ਤੰਬਾਕੂ ਦੀ ਖੇਤੀ ਕੀਤੀ ਹੋਈ ਹੈ। ਗੁਰੂ ਪਾਤਸ਼ਾਹ ਜੀ ਨੇ ਫਿਰ ਉੱਥੇ ਬਚਨ ਕੀਤਾ, ਇੱਥੇ ਇੱਕ ਸਥਾਨ ਬਣੇਗਾ ਅੜੀਸਰ ਸਾਹਿਬ, ਤੇ ਜਿਹੜਾ ਵੀ ਸਿੱਖ ਸ਼ਰਧਾ ਵਿਸ਼ਵਾਸ ਦੇ ਨਾਲ ਇੱਥੇ ਆ ਕੇ ਅਰਦਾਸ ਕਰੇਗਾ, ਉਹਦੇ ਅੜੇ ਹੋਏ ਕਾਰਜ ਵੀ ਨਿਕਲ ਜਾਣਗੇ। ਸੋ ਗੁਰੂ ਪਾਤਸ਼ਾਹ ਜੀ ਨੇ ਉੱਥੇ ਇੱਕ ਇਹ ਵੀ ਸੰਦੇਸ਼ ਦਿੱਤਾ ਵੀ ਜਿਹੜਾ ਮੇਰਾ ਸਿੱਖ ਹੈ ਤੰਬਾਕੂ ਦੀ ਵਰਤੋਂ ਨਾ ਕਰੇ।